ਅੱਜ ਅਸੀਂ ਪਹੁੰਚੇ ਹਾਂ ਗਿੱਦੜਬਾਹਾ ਦੇ ਵਿੱਚ। ਗਿੱਦੜਬਾਹਾ ਦੇ ਵਿੱਚ ਖੜੇ ਹਾਂ ਹੁਸਨਰ ਚੌਂਕ, ਜਿਹਨੂੰ ਕਿ ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਵੀ ਕਿਹਾ ਜਾਂਦਾ। ਤਾਂ ਉੱਥੇ ਬਾਬਾ ਬੇਅੰਤ ਸਿੰਘ ਜੀ ਇੱਕ ਤਾਂ ਠੰਡੀ ਮਿੱਠੀ ਸ਼ਰਦਾਈ ਲਾਉਂਦੇ ਆ, ਚਾਹ ਵੀ ਬਣਾਉਂਦੇ ਆ ਤੇ ਕੋਈ ਦੇਸੀ ਜਿਹੜੀਆਂ ਦਵਾਈਆਂ ਵੀ ਦਿੰਦੇ ਆ। ਔਰ ਬਾਬਾ ਬੇਅੰਤ ਸਿੰਘ ਜੀ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਗ੍ਰੰਥੀ ਸਿੰਘ ਸੀਗੇ ਔਰ ਇਹਨਾਂ ਨੇ ਕਾਫੀ ਸਾਲ ਗੁਰੂ ਘਰ ਦੀ ਸੇਵਾ ਵੀ ਕੀਤੀ ਹੈ। ਤਾਂ ਗ੍ਰੰਥੀ ਸਿੰਘ ਦਾ ਰੁਤਬਾ ਬਹੁਤ ਉੱਚਾ ਹੁੰਦਾ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਗ੍ਰੰਥੀ ਸਿੰਘ ਦੀ ਜਿਹੜੀ ਡਿਊਟੀ ਛੱਡ ਕੇ ਇਹਨਾਂ ਨੇ ਫਿਰ ਆਹ ਦੂਜਾ ਜਿਹੜੀ ਸਟਾਲ ਕਿਉਂ ਲਗਾਈ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਇਸ ਤਰ੍ਹਾਂ ਵੀ
ਬਾਬਾ ਜੀ, ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਕਹਿੰਦੇ ਵੀ ਗ੍ਰੰਥੀ, ਕਿੰਨਾ ਚਿਰ ਤੁਸੀਂ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਹੈ ਜੀ?
ਅਸੀਂ ਗ੍ਰੰਥੀ ਸਿੰਘ ਦੀ ਸੇਵਾ ਜਿਹੜੀ ਅਸੀਂ ਆਪਾਂ ਸਤਾਰਾਂ ਸਾਲ ਡਿਊਟੀ ਲਾਈ ਆ, ਜਿਸ ਦੇ ਵਿੱਚ ਸਰਪੰਚ ਸਾਹਿਬ, ਸਮੂਹ ਪੰਚਾਇਤ ਨੇ ਸਾਡਾ ਬਹੁਤ ਚਿਰ ਸਾਥ ਦਿੱਤਾ।
ਜੀ।
ਜਿੰਨੇ ਚਿਰ ਉਹਨਾਂ ਦੀ ਪੰਚਾਇਤ ਰਹੀ, ਹਰੇਕ ਜੋ ਵੀ ਕਈ ਘਰ ਦੇ ਵਿੱਚ ਜ਼ਰੂਰਤ ਵਾਲੀ ਚੀਜ਼ ਹੁੰਦੀ, ਜਿਵੇਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਮੰਨ ਲਓ ਲੋਹੜੀ ਦੀਵਾਲੀ ਦੇ ਵਿੱਚ ਪੰਚਾਇਤ ਨੇ ਸਾਨੂੰ ਪੂਰਾ ਸਾਥ ਦੇਣਾ, ਘਰ ਦੇ ਵਿੱਚ ਪੈਸੇ ਭੇਜਣੇ ਬੱਚਿਆਂ ਵਾਸਤੇ, ਸਾਡੇ ਉੱਤੇ ਲਹਿਦਾ ਪੈਸੇ ਭੇਜਣੇ।
ਹੂੰ। ਹੂੰ।
ਤੇ ਡਿਊਟੀ ਹੁਣ ਡਿਊਟੀ ਜਿਹੜੇ ਗ੍ਰੰਥੀਆਂ ਦੀ ਆਮ ਪਤਾ ਲੱਗੇ ਤਾਂ ਪਿੰਡਾਂ ਦੇ ਵਿੱਚ ਕੋਈ ਕੜਾਹੀ ਪਿੱਛੇ ਕਿਸੇ ਨੂੰ ਪਰੇਸ਼ਾਨ ਕਰਦੇ ਆ, ਤੇ ਆਮ ਹੀ ਗੁਰਦੁਆਰੇ ਦੀ ਜਿਹੜੀ ਕਮੇਟੀਆਂ ਬਣ ਜਾਂਦੀਆਂ ਵਿੱਚ, ਸਾਰੀਆਂ ਕਮੇਟੀਆਂ ਵੈਸੇ ਗਲਤ ਤਾਂ ਨਹੀਂ ਹੁੰਦੀਆਂ, ਵਿੱਚ ਕੁਝ ਮੈਂਬਰ ਕਮੇਟੀਆਂ ਦੇ ਵਿੱਚ ਇਹੋ ਜਿਹੇ ਹੁੰਦੇ ਆ ਕੋਈ ਗ੍ਰੰਥੀ ਸਿੰਘ ਨੂੰ ਬੜਾ ਪਰੇਸ਼ਾਨ ਕਰਦੇ ਆ, ਖਰਾਬ ਕਰਦੇ ਆ।
ਹੂੰ। ਹੂੰ। ਹੂੰ।
ਤੇ ਆਮ ਹੀ ਪਿੰਡਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਆ ਛੁੱਟੀਆਂ ਕਰੀ ਜਾਂਦੇ ਆ ਤੇ ਉਹ ਦੁਖੀ ਹੋ ਕੇ ਕਮੇਟੀਆਂ ਤੋਂ।
ਬਾਬਾ ਜੀ, ਗ੍ਰੰਥੀ ਸਿੰਘ ਨੂੰ ਗੁਰੂ ਘਰ ਦਾ ਵਜ਼ੀਰ ਕਿਹਾ ਜਾਂਦਾ ਨਾ, ਵੀ ਸਭ ਤੋਂ ਵੱਡਾ ਰੁਤਬਾ ਹੈ। ਤੇ ਗ੍ਰੰਥੀ ਸਿੰਘ ਦੇਖਣ ਚ ਆਇਆ ਵੀ ਕੰਮ ਜਿਵੇਂ ਤੁਸੀਂ ਦੱਸੀ ਜਾਂਦੇ ਹੋ ਨਾ ਛੱਡਦੇ ਜਾਂਦੇ ਆ, ਹਰੇਕ ਬੰਦਾ ਰੋਹ ਮਾਰਦੇ ਜਿਵੇਂ ਕੋਈ ਕੜਾਹੀ ਪਿੱਛੇ, ਤੇ ਤੁਸੀਂ ਵੀ ਇਹ ਕੰਮ ਛੱਡਿਆ ਹਨਾ, ਤੇ ਤੁਹਾਡੇ ਨਾਲ ਵੀ ਕੋਈ ਇਦਾਂ ਦੀਆਂ ਘਟਨਾਵਾਂ ਹੋਈਆਂ?
ਹੂੰ ਹੂੰ ਹਾਂ, ਬਹੁਤ ਵਾਰੀ ਕਈ ਨਵੀਆਂ ਕਮੇਟੀਆਂ ਤਾਂ ਬਣ ਜਾਂਦੀਆਂ, ਕਮੇਟੀਆਂ ਵਿੱਚ ਕੁਝ ਮੈਂਬਰ ਇਹੋ ਜਿਹੇ ਹੁੰਦੇ ਆ ਜੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਆਰਡਰ ਦੇ ਦੇਣਾ, ਹਾਂਜੀ ਇੱਕ ਕੱਪ ਆ ਜਿਹੜਾ ਚਾਹ ਦਾ ਫਿੱਕੇ ਦਾ ਬਣਾ ਦਿਓ, ਚਾਰ ਕੱਪ ਮਿੱਠੇ ਦੇ ਬਣਾ ਦਿਓ, ਜਾਂ ਕਈ ਗੱਲਾਂ ਦੀਆਂ ਹੋਰ ਦਿੱਕਤਾਂ ਆ ਜਾਂਦੀਆਂ।
ਹੂੰ। ਹੂੰ।
ਪਰ ਬਾਕੀ ਕਿਤੇ ਕਈ ਥਾਵਾਂ ਤੇ ਗ੍ਰੰਥੀਆਂ ਦਾ ਐਸਾ ਕਿ ਕੋਈ ਨਾ ਕੋਈ ਜਿੱਥੇ ਵੀ ਗ੍ਰੰਥੀ ਕੋਈ ਡਿਊਟੀ ਕਰਦਾ, ਉਹਨੂੰ ਗ੍ਰੰਥੀ ਨੂੰ ਰਜਾਮੰਦੀ ਨਾਲ ਨਹੀਂ ਕੱਢਿਆ ਜਾਂਦਾ।
ਹੂੰ।
ਉਹਨੂੰ ਕਹੇ ਕੋਈ ਨਾ ਕੋਈ ਤੂਹਮਤ ਲਾ ਕੇ ਗੁਰੂ ਘਰਾਂ ਦੇ ਵਿੱਚੋਂ ਆਮ ਹੀ ਗ੍ਰੰਥੀ ਜਿਹੜੇ ਕਿਸੇ ਦੇ ਕੜਾਹੀ ਦਾ ਬਲੇਮ ਲਾ ਦਿੰਦੇ ਆ, ਤੇ ਕਈ ਥਾਵਾਂ ਤੇ ਕਿਸ ਤਰ੍ਹਾਂ ਦਾ ਕੋਈ ਲਾ ਕੇ ਕੋਈ ਨਾ ਕੋਈ ਤੂਹਮਤ ਲਾ ਕੇ ਗ੍ਰੰਥੀ ਸਿੰਘ ਨੂੰ ਜਿਹੜਾ ਗੁਰੂ ਘਰਾਂ ਦੇ ਵਿੱਚ ਕੱਢਿਆ ਜਾਂਦਾ।
ਬਾਬਾ ਜੀ, ਤੁਹਾਡੇ ਬੱਚੇ ਵੀ ਹੋਣੇ ਆ, ਫਿਰ ਬੱਚੇ ਕਿੰਨੇ ਆ? ਬੱਚਿਆਂ ਨੂੰ ਜੇ ਅੱਗੇ ਸਿੱਖਿਆ ਦਿੱਤੀ ਫਿਰ ਇਹ?
ਹਾਂਜੀ, ਹੁਣ ਬੱਚਿਆਂ ਨੇ ਪੜ੍ਹਾਈ ਕਰ ਰਿਹਾ, ਆਪਣੇ ਵੱਡਾ ਬੇਟਾ ਬੀਕਾਮ ਦੀ ਪੜ੍ਹਾਈ ਕਰ ਰਿਹਾ, ਬੇਟੇ ਨੇ ਬਾਰਾਂ ਕਲਾਸਾਂ ਪਾਰ ਪਾਸ ਕੀਤੀਆਂ, ਛੋਟਾ ਬੇਟਾ ਜਿਹੜਾ ਗਿਆਰ੍ਹਵੀਂ ਕਲਾਸ ਪੜ੍ਹੀ, ਉਹਨਾਂ ਨੂੰ ਇਹ ਆਖਿਆ ਵੀ ਤੁਸੀਂ ਗੁਰੂ ਘਰ ਨਾਲ ਜੁੜੇ ਰਹੋ, ਪਰ ਗ੍ਰੰਥੀ ਸਿੰਘ ਦੇ ਤੌਰ ਤੇ ਗ੍ਰੰਥੀ ਨਹੀਂ ਬਣਨਾ ਨਾ।
ਹੂੰ। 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 ਗ੍ਰੰਥੀ ਨਹੀਂ ਬਣਨਾ। ਇਹ ਜ਼ਿਆਦਾਤਰ ਗ੍ਰੰਥੀ ਕੀ ਹੈ ਵੀ ਗ੍ਰੰਥੀ ਕਹਿੰਦੇ ਆਪਦੇ ਬੱਚੇ ਨੂੰ ਅਸੀਂ ਗ੍ਰੰਥੀ ਨਹੀਂ ਬਣਾਉਣਾ ਹਨਾ, ਜਿਵੇਂ ਤੁਸੀਂ ਵੀ ਕਹਿ ਰਹੇ ਹੋ।
ਹਾਂ ਬਿਲਕੁਲ ਬਿਲਕੁਲ, ਗ੍ਰੰਥੀਆਂ ਤੇ ਜਿਹੜਾ ਕਹਿ ਰਹੇ ਹੋ ਗ੍ਰੰਥੀ ਫੁਲਕਾ ਛਕ ਰਿਹਾ, ਗ੍ਰੰਥੀ ਇੱਕ ਹਿਸਾਬ ਦਾ ਆਪਾਂ ਕਹਿੰਦੇ ਨੇ ਗ੍ਰੰਥੀ ਆ ਗੁਰੂ ਘਰ ਦਾ ਸੇਵਾਦਾਰ, ਕਲ ਮਹਾਰਾਜ ਗੁਰੂ ਘਰ ਦਾ ਵਜ਼ੀਰ ਆ, ਪਰ ਗ੍ਰੰਥੀ ਇੱਕ ਪਿੰਡ ਦਾ ਕੈਦੀ ਹੁੰਦਾ।
ਹੂੰ। ਹੂੰ। ਹੂੰ।
ਕੈਦੀ ਇਸ ਤਰ੍ਹਾਂ ਦਾ ਕਈ ਵਾਰੀ ਰਿਸ਼ਤੇਦਾਰਾਂ ਨੇ ਵੀ ਟੁੱਟ ਜਾਂਦਾ ਜਿਹੜਾ ਗ੍ਰੰਥੀ ਸਿੰਘ ਹੁੰਦਾ, ਤੇ ਹੋਰ ਬੜੀਆਂ ਕਈ ਤਰ੍ਹਾਂ ਤਰ੍ਹਾਂ ਦੀਆਂ ਮਾਵਾਂ ਵੱਜਦੀਆਂ ਗ੍ਰੰਥੀ ਸਿੰਘਾਂ ਤੇ।
ਹੂੰ।
ਇਸ ਕਰਕੇ ਗ੍ਰੰਥੀ ਜਿਹੜੇ ਆਪਣੇ ਬੱਚਿਆਂ ਨੂੰ ਕੋਈ ਵੀ ਗ੍ਰੰਥੀ ਨਹੀਂ ਬਣਾ ਰਿਹਾ।
ਗ੍ਰੰਥ ਗ੍ਰੰਥੀ ਬਾਬਾ ਜੀ, ਇੱਕ ਗੱਲ ਹੋਰ ਵੀ ਹੈ, ਜੇ ਗ੍ਰੰਥੀ ਆਪਦੀ ਉਮਰ ਕੱਢ ਲਏ ਸਾਰੀ ਹਨਾ, ਤਾਂ ਬੁਢੇਪੇ 'ਚ ਫਿਰ ਗ੍ਰੰਥੀ ਦਾ ਕੀ ਹਾਲ ਹੁੰਦਾ ਹੋਊਗਾ?
ਬਿਲਕੁਲ ਬਿਲਕੁਲ ਬਿਲਕੁਲ। ਪਹਿਲੀ ਗੱਲ ਤਾਂ ਜਿਹੜੇ ਨਵੇਂ ਕਮੇਟੀਆਂ ਦੇ ਵਿੱਚ ਕੋਈ ਮੈਂਬਰ ਕੁਛ, ਕਈ ਕਮੇਟੀਆਂ ਬਹੁਤ ਸਤਿਕਾਰ ਕਰਦੀਆਂ ਗ੍ਰੰਥੀ ਸਿੰਘਾਂ ਦਾ, ਬਹੁਤ ਇੱਜ਼ਤ ਕਰਦੀਆਂ ਕਈ ਥਾਵਾਂ ਤੇ।
ਕਿਉਂਕਿ ਜਦੋਂ ਹੂੰ ਹੂੰ ਕਈ ਜਗ੍ਹਾ ਤੇ ਬਹੁਤ ਇੱਜ਼ਤ ਹੈ।
ਹਾਂ, ਗ੍ਰੰਥੀ ਬਹੁਤ ਵਧੀਆ ਟਿਕੇ ਆ। ਤੇ ਪਰ
ਤੇ ਬਾਬਾ ਜੀ ਫਿਰ ਤੁਸੀਂ ਇੰਨਾ ਚਿਰ ਡਿਊਟੀ ਕੀਤੀ, ਉਸ ਤੋਂ ਬਾਅਦ ਹੁਣ ਤੁਸੀਂ ਆਹ ਕਿੱਥੇ ਆ ਨਾ ਵੀ ਹੁਣ ਤੁਸੀਂ ਸਟਾਲ ਲਾ ਰੱਖੀ ਹੈ, ਸ਼ਰਧਾਈ ਬਣਾਉਣੇ ਹੋ, ਚਲੋ ਇੱਕ ਚਾਹ ਦੀ ਵੀ ਤੁਸੀਂ ਨਾਲ ਸ਼ੁਰੂ ਕੀਤੀ ਹੈ, ਫਿਰ ਇਹ ਕੰਮ ਹੁਣ ਤੁਹਾਨੂੰ ਗ੍ਰੰਥੀ ਛੱਡ ਕੇ ਫਿਰ ਕਿਵੇਂ ਥੋੜਾ ਜਿਹਾ ਔਖਾ ਜਿਹਾ ਨਹੀਂ ਲੱਗਦਾ ਵੀ ਕੰਮ ਇਹ?
ਹੂੰ ਹੂੰ ਨਹੀਂ ਨਹੀਂ, ਇੱਕ ਗੱਲ ਸਾਨੂੰ ਵਧੀਆ, ਉੱਥੇ ਇਹ ਨਹੀਂ ਪਤਾ ਕਿਹੜੇ ਬੰਦੇ ਨੂੰ, ਕਈ ਵਾਰੀ ਆਪਾਂ ਗ੍ਰੰਥੀ ਸਿੰਘ ਫੁਲਕਾ ਛਕ ਰਿਹਾ ਹੁੰਦਾ ਤੇ ਉਦੋਂ ਬੰਦੇ ਨੂੰ ਕੋਈ ਨੀ ਪੇਟ ਆਵਾਜ਼ ਦੇਣੀ ਆ, ਬਾਬਾ ਛੇਤੀ ਆਓ, ਉਹ ਫੁਲਕਾ ਵਿੱਚ ਹੀ ਰਹਿ ਜਾਂਦਾ।
ਹੂੰ ਹੂੰ ਹੂੰ
ਫਿਰ ਚਾਹ ਪੀ ਜਾਂਦਾ, ਗ੍ਰੰਥੀ ਸਿੰਘ ਨੂੰ ਆਵਾਜ਼ ਦੇਣੀ, ਬਾਬਾ ਜੀ ਭਾਂਡੇ ਲੈ ਕੇ ਆਣੇ ਆ ਜਾਂ ਆਹ ਚੀਜ਼ ਲੈ ਕੇ ਆਣੀ ਆ। ਗ੍ਰੰਥੀ ਸਿੰਘ ਨੇ ਜਿਹੜੀ ਦੋ ਘੁੱਟਾਂ ਚਾਹ ਦੀਆਂ ਪੀ ਲਈਆਂ, ਬਾਕੀ ਚਾਹ ਹੋ ਸਕਦਾ ਨਹੀਂ ਪੀਤੀ ਜਾਂਦੀ ਉਹ ਤੋਂ।
ਇੱਥੇ ਫਿਰ ਤੁਸੀਂ ਕਿਹੜਾ ਕਿਹੜਾ ਕੰਮ ਸ਼ੁਰੂ ਕੀਤਾ ਸਟਾਲ ਦਾ?
ਇਹਦੇ ਵਿੱਚ ਆਪਾਂ ਇੱਕ ਤਾਂ ਸ਼ਰਦਾਈ ਦਾ ਕੰਮ ਕਰਦੇ ਹਾਂ, ਜਿਹਦੇ ਵਿੱਚ ਸ਼ਰਦਾਈ ਹੈ ਜਿਹੜੀ, ਉਹਦੇ ਚ ਬਦਾਮ, ਕਾਜੂ, ਖਸਖਾਸ, ਛੋਟੀ ਇਲਾਇਚੀ, ਕਾਲੀ ਮਿਰਚ, ਚਾਰੇ ਮਗਜ ਤੇ ਸੌਂਫ, ਗੁਲਾਬ ਦੇ ਫੁੱਲ, ਇਹ ਚੀਜ਼ਾਂ ਪਾ ਕੇ ਤਿਆਰ ਕੀਤੀ ਜਾਂਦੀ ਆ ਤੇ ਸਿਹਤ ਲਈ ਵੀ ਬਹੁਤ ਵਧੀਆ ਚੀਜ਼ ਹੈ ਜਿਹੜੀ, ਤੇ ਕਈ ਬਿਮਾਰੀਆਂ ਨੂੰ ਵੀ ਠੀਕ ਕਰਦੀ ਆ।
ਹੂੰ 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 ਠੀਕ ਹੈ। ਹਾਂ, ਤੇ ਕਿੰਨਾ ਕੁ ਲੋਕਾਂ ਦਾ ਰਿਸਪੌਂਸ ਮਿਲਦਾ, ਲੋਕ ਪੀਣ ਆਉਂਦੇ?
ਬਹੁਤ ਵਧੀਆ, ਬਹੁਤ ਵਧੀਆ। ਜੋ ਕਚਹਿਰੀ ਦੇ ਵਿੱਚ ਆਪਣੇ ਕਚਹਿਰੀਆਂ ਖੁੱਲ੍ਹਦੀਆਂ, ਹੁਣ ਛੁੱਟੀਆਂ ਸੀ ਕਾਫੀ ਚਿਰ, ਤੇ ਕਚਹਿਰੀਆਂ ਦੇ ਆਮ ਹੀ ਬੰਦੇ ਜਿਹੜੇ ਆਪਣੇ ਕੋਲੇ ਵਕੀਲ ਵਗੈਰਾ ਸਾਰੇ ਇੱਥੋਂ ਆ ਕੇ ਸ਼ਰਦਾਈ ਪੀ ਕੇ ਜਾਂਦੇ ਆ, ਬੜਾ ਖੁਸ਼ ਹੁੰਦੇ, ਕਹਿੰਦੇ ਬਾਬਾ ਜੀ ਸਾਨੂੰ ਬਹੁਤ ਵਧੀਆ ਚੀਜ਼ ਮਿਲਦੀ ਇੱਥੋਂ।
ਹੂੰ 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 ਤੇ ਫਿਰ ਨਾਲ ਸ਼ਰਦਾਈ ਤੇ ਚਾਹ ਦਾ ਵੀ ਫਿਰ ਲਾ ਰੱਖਿਆ।
ਹਾਂਜੀ, ਨਾਲ ਚਾਹ ਦਾ ਫਿਰ ਕਈ ਵਾਰੀ ਵਿਹਲੇ ਹੁੰਦਾ, ਮੁੜ ਕੇ ਚਾਹ ਵੀ ਬਣਾ ਦਈਦੀ।
ਹੂੰ
ਚਾਹ ਦੇ ਬਹੁਤ ਆਉਂਦੇ ਆਪਣੇ ਕੋਲੇ ਗਾਹਕ ਜਿਹੜੇ ਚਾਹ ਵਾਲੇ ਵੀ, ਚਾਹ ਵੀ ਜ਼ਰੂਰੀ ਆ।
ਹਾਂ, ਕਿਉਂਕਿ ਫਿਰ ਪੰਜਾਬੀ ਚਾਹ ਵੀ ਤਾਂ ਫਿਰ ਜ਼ਰੂਰੀ ਹੈ। ਤੇ ਨਾਲ ਕਹਿੰਦੇ ਤੁਸੀਂ ਦੇਸੀ ਦਵਾਈਆਂ ਵੀ ਕਹਿੰਦੇ।
ਹਾਂਜੀ, ਉਹ ਦਵਾਈਆਂ ਵਾਲੇ ਆਪਣੇ ਡਾਕਟਰਾਂ ਨਾਲ ਸਰਕਲ ਆਪਣਾ ਆਯੁਰਵੈਦਿਕ ਦਵਾਈਆਂ ਦਾ, ਤੇ ਦਵਾਈਆਂ ਦਾ ਰਿਜ਼ਲਟ ਬਹੁਤ ਵਧੀਆ।
ਹੂੰ
ਜਿਵੇਂ ਮੰਨ ਲਓ ਕਿਸੇ ਨੂੰ ਸਰਵਾਈਕਲ ਦਾ ਜਾਂ ਕਿਸੇ ਨੂੰ ਬਵਾਸੀਰ ਦਾ ਜਾਂ ਕੋਈ ਜ਼ਿਆਦਾ ਨਸ਼ੇ, ਕਈ ਜੀਭ ਵਾਲੀਆਂ ਗੋਲੀਆਂ ਬਹੁਤ ਵਰਤਦੇ ਆ, ਨਸ਼ਾ ਵਰਤ ਰਹੇ ਆ, ਉਹਦੇ ਲਈ ਦਵਾਈਆਂ ਦਾ ਪੂਰਾ ਰਿਜ਼ਲਟ ਆਪਣੇ ਕੋਲੇ, ਜਿਹੜੇ ਆਪਣੇ ਆਯੁਰਵੈਦਿਕ ਦਵਾਈ ਦੇ ਵਿੱਚ ਅਸੀਂ ਕੰਮ ਕਰਦੇ ਆ ਤੇ ਸਾਡੇ ਕੋਲ ਬਹੁਤ ਦਵਾਈਆਂ ਵੀ ਲੈ ਕੇ ਜਾਂਦੇ ਆ।
ਹੂੰ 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 ਜਿਹੜੇ ਦਵਾਈਆਂ ਲੈ ਕੇ ਮਤਲਬ ਠੀਕ ਹੈ ਕਹਿੰਦੇ।
ਬਿਲਕੁਲ ਬਿਲਕੁਲ ਬਿਲਕੁਲ, ਸੌ ਪਰਸੈਂਟ ਦਾ ਰਿਜ਼ਲਟ ਮਿਲਦਾ।
ਪੂਰੀ। ਹੂੰ
ਜਿਹੜੇ ਨਸ਼ਾ ਛੱਡਣਾ ਚਾਹੁੰਦੇ ਉਹ ਵੀ ਦਵਾਈ ਲੈ ਸਕਦੇ, ਸਰਵਾਈਕਲ ਆ ਕਿਸੇ ਤਰ੍ਹਾਂ ਦੀ ਸਰਵਾਈਕਲ ਦੀ ਦਵਾਈ ਆਪਾਂ ਦਿੰਦੇ ਆ।
ਹੂੰ ਇੱਕ ਬਾਬਾ ਜੀ ਥੋੜੀ ਜਿਹੀ ਲੋਕੇਸ਼ਨ ਦੱਸ ਦਿਓ ਤੁਹਾਡੀ, ਕਿੱਥੇ ਤੁਸੀਂ ਤੁਹਾਡੀ ਸਟਾਲ ਹੈ ਇਹ? ਵੈਸੇ ਤਾਂ ਆਪਾਂ ਗੱਲ ਕਰ ਹੀ ਦਿੱਤੀ।
ਹਾਂਜੀ, ਜਿਹੜੀ ਆਪਣੀ ਸਟਾਲ ਆ ਕਚਹਿਰੀਆਂ ਦੇ ਲਾਗੇ ਆ ਤੇ ਆਪਣੇ ਚਾਵਲਾ ਤੇ ਵਾਹਨਾਂ ਦੇ ਬੀਮੇ ਕਰਦੇ, ਹੋਰ ਪ੍ਰਦੂਸ਼ਣ ਕਾਰਡ ਬਣਾਉਂਦੇ ਆ, ਇਹਨਾਂ ਦੇ ਸਾਹਮਣੇ ਦੁਕਾਨ ਆਪਣੀ ਜਿਹੜੀ ਆ।
ਹੂੰ ਠੀਕ ਹੈ, ਠੀਕ ਹੈ।
ਇੱਥੇ ਆਪਾਂ ਨਾਲ ਸ਼ਰਦਾਈ ਦਾ ਕੰਮ ਕਰਦੇ ਆ, ਚਾਹ ਦਾ ਕਰਦੇ, ਨਾਲ ਦਵਾਈਆਂ ਦਾ ਕਰਦੇ ਆ। ਜੋ ਵੀ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਦਵਾਈ ਦੀ ਜਾਂ ਕਿਸੇ ਨੇ ਸ਼ਰਦਾਈ ਪੀਣੀ ਆ, ਚਾਹ ਪੀਣੀ ਆ, ਤਾਂ ਆਪਣੇ ਕੋਲ ਇੱਥੇ ਆ ਕੇ ਆ ਸਕਦੇ ਆ।
ਹੂੰ ਹੂੰ ਠੀਕ ਹੈ। ਤਾਂ ਬਾਬਾ ਜੀ ਬੇਅੰਤ ਸਿੰਘ ਦੀ ਜਿਹੜੀ ਸਟਾਲ ਆ ਤੁਸੀਂ ਦੇਖ ਸਕਦੇ ਹੋ, ਇੱਥੇ ਸ਼ਰਦਾਈ ਵੀ ਲਾਉਂਦੇ ਆ ਔਰ ਚਾਵਲਾ ਇਹਨਾਂ ਦੇ ਜਿਹੜੇ ਬੀਮੇ ਕਰਦੇ ਆ ਨਾ, ਔਰ ਕਚਹਿਰੀ ਚੌਂਕ ਦੇ ਵਿੱਚ ਇਹਨਾਂ ਦੀ ਹੈਗੀ ਆ। ਔਰ ਗ੍ਰੰਥੀ ਸਿੰਘ ਦੇ ਤੌਰ ਤੇ ਭਾਵੇਂ ਸਤਾਰਾਂ ਸਾਲ ਰਹੇ ਆ, ਪਰ ਹੁਣ ਇਹਨਾਂ ਦੀ ਜਿਹੜੀ ਸਟਾਲ ਬਾਬਾ ਜੀ ਨੇ ਲਗਾਈ ਹੈ ਤੇ ਇਹਨਾਂ ਦੀ ਇੱਥੇ ਸਟਾਲ ਤੇ ਪਹੁੰਚ ਕੇ ਤਾਂ ਜ਼ਰੂਰ ਜਿਹੜੀ ਵਿੱਤੀ ਜਿਹੜੀ ਸਹਾਇਤਾ ਇਹਨਾਂ ਦੀ ਕੀਤੀ ਜਾਵੇ। ਔਰ ਮਿਹਨਤ ਕਰਦੇ ਆ ਤੇ ਇਹਨਾਂ ਦੀ ਮਿਹਨਤ ਨੂੰ ਜਿਹੜਾ ਆਪਾਂ ਸਹਿਯੋਗ ਦੇ ਕੇ ਇੱਥੋਂ ਆ ਕੇ ਆਪਾਂ ਚਾਹ ਪੀਏ ਹਨਾ, ਨਾਲੇ ਆਪਾਂ ਸ਼ਰਦਾਈ ਵਗੈਰਾ ਜਿਹੜੀ ਆਪਾਂ ਇੱਥੇ ਪੀਏ। ਧੰਨਵਾਦ।